ਮੀਟਿੰਗ ਕਰੂੰਗਾ।
ਮੰਗਾਂ ਕੀ ਸੀ?
ਮੰਗਾਂ ਸਾਡੀਆਂ ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਆ ਉਹ ਪੈਨਸ਼ਨਰ ਦੀ ਦੋ ਪੁਆਇੰਟ ਪੰਜ ਉਨਾਹਠ ਵਾਲੀ ਮੰਗ ਹੈ ਜੀ। ਦੂਸਰੀ ਸਾਡੀ ਜਿਹੜੀ ਆ ਡੀਏ ਜਿਹੜਾ ਸਾਡਾ ਡੀਲਿੰਕ ਕੀਤਾ ਦੂਜੀਆਂ ਸਟੇਟਾਂ ਨਾਲੋਂ, ਸੈਂਟਰ ਨਾਲੋਂ, ਉਹ ਸਾਡੀ ਮੰਗ ਆ। ਤੇ ਸਾਡੇ ਜਿਹੜੇ ਆ ਪੁਰਾਣੀ ਪੈਨਸ਼ਨ, ਜਿਹੜੀ ਕਿ ਬਹੁਤ ਵੱਡਾ ਮੁੱਦਾ ਸਾਡਾ, ਪੁਰਾਣੀ ਪੈਨਸ਼ਨ ਬਹਾਲ ਕਰਨ ਵਾਲੀ ਸਾਡੀ ਮੰਗ ਆ। ਸਾਡੇ ਕੱਚੇ ਮੁਲਾਜ਼ਮ ਜਿਹੜੇ ਬੜੇ ਲੰਬੇ ਸਮੇਂ ਤੋਂ ਥੋੜ੍ਹੀਆਂ ਥੋੜ੍ਹੀਆਂ ਬਿਲਕੁਲ ਨਿਗੂਣੀਆਂ ਜਿਹੀਆਂ ਤਨਖਾਹਾਂ ਦੇ ਉੱਪਰ ਕੰਮ ਕਰ ਰਹੇ ਆ, ਉਹਨਾਂ ਨੂੰ ਜਿਹੜਾ ਉਹ ਪੱਕੇ ਕਰਨ ਦੀ ਸਾਡੀ ਮੇਨ ਮੰਗ ਆ। ਸੋ ਇਸ ਤਰੀਕੇ ਦੇ ਨਾਲ ਸਾਡੇ ਪੇ ਕਮਿਸ਼ਨ ਦੇ ਬਕਾਏ ਦੀ ਮੰਗ ਆ। ਇਹ ਸਾਡੀਆਂ ਮੇਨ ਮੰਗਾਂ। ਹੋਰ ਵੀ ਵੱਖ-ਵੱਖ ਵਰਗਾਂ ਦੀਆਂ ਸਾਡੀਆਂ ਸਾਰੇ ਵਰਗਾਂ ਦੀਆਂ ਮੰਗਾਂ ਜਿਹੜੀਆਂ ਉਹ ਅਸੀਂ ਸਾਡੇ ਮੰਗ ਚਾਰਟਰ ਦੇ ਵਿੱਚ ਹਨ। ਤੇ ਸੋ ਇਸ ਕਰਕੇ ਇਹ ਸਰਕਾਰ ਨੇ ਪੱਚੀ ਤਰੀਕ ਨੂੰ ਮੀਟਿੰਗ ਤਾਂ ਕੀ ਦੇਣੀ ਸੀ, ਅੱਗੇ ਕਰਤੀ ਦੋ ਤਰੀਕ ਦੀ। ਜੇ ਅਸੀਂ ਉੱਥੇ ਪ੍ਰੋਗਰਾਮ ਰੱਖੇ ਤਾਂ ਹੁਣ ਬਾਈ ਤਰੀਕ 'ਚ ਲੈ ਗਏ ਆ। ਸੋ ਕਹਿਣ ਦਾ ਮਤਲਬ ਹੈ ਕਿ ਸਰਕਾਰ ਦੀ ਨੀਤ ਬਹੁਤੀ ਸਾਫ਼ ਨਹੀਂ, ਸਰਕਾਰ ਦੀ ਨੀਤ ਪਹਿਲੀਆਂ ਸਰਕਾਰਾਂ ਨਾਲੋਂ ਵੀ ਮਾੜੀ ਲੱਗਦੀ ਆ। ਸੋ ਇਸ ਕਰਕੇ ਹੁਣ ਜਿਹੜਾ ਬਾਈ ਤਰੀਕ ਦੀ ਮੀਟਿੰਗ ਕੀਤੀ ਆ, ਉਹ ਕਿਉਂ ਕੀਤੀ ਆ? ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਚੋਣ ਜਾਬਤਾ ਲੱਗ ਜੇ ਜਿਮਨੀ ਚੋਣਾਂ ਦਾ, ਫਿਰ ਸਾਡੇ ਕੋਲ ਬਹਾਨਾ ਬਣ ਜੇ। ਸੋ ਕਹਿਣ ਦਾ ਮਤਲਬ ਆ ਕਿ ਸਰਕਾਰ ਡੰਗ ਟਪਾਊ ਨੀਤੀ ਤੇ ਆ ਗਈ ਆ। ਪਰ ਅਸੀਂ ਵੀ, ਕਿਉਂਕਿ ਸਾਡਾ ਜਿਹੜਾ ਸਾਂਝਾ ਫਰੰਟ ਆ, ਸਾਡੇ ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ ਸਾਡੇ ਫਰੰ- ਸਾਂਝੇ ਫਰੰਟ ਦੇ ਉੱਪਰ ਜਿਹੜੀਆਂ ਨਿਗਾਹ ਲੱਗੀਆਂ, ਸੋ ਅਸੀਂ ਵੀ ਟਿਕ ਕੇ ਨਹੀਂ ਬਹਿਣ ਵਾਲੇ। ਸਰਕਾਰ ਨੂੰ ਬਹੁਤ ਸਮਾਂ ਦੇ ਦਿੱਤਾ। ਅੱਜ ਦਾ ਸੰਕੇਤਕ ਸਾਡਾ ਜਿਹੜਾ ਉਹ ਪ੍ਰੋਗਰਾਮ ਅੱਜ ਤੇ ਕੱਲ੍ਹ ਦੋ ਦਿਨ, ਉਸ ਤੋਂ ਬਾਅਦ ਦਸ ਤਰੀਕ ਨੂੰ ਜਿਹੜੀ
ਦਾ ਬਹੁਤ ਵੱਡਾ ਫਰਕ ਆ। ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਦੀ ਗੱਲ ਕਰਦੇ ਆਪਾਂ ਛੇਵੇਂ ਪੇ ਕਮਿਸ਼ਨ ਦੀ, ਵੀ ਉਹਨਾਂ ਨੂੰ ਸਰਕਾਰ ਜੋ ਮਾਨ ਸਰਕਾਰ ਆ ਸੱਤਵਾਂ ਪੇ ਕਮਿਸ਼ਨ ਲਾਗੂ ਕੀਤਾ, ਘੱਟੋ ਘੱਟ ਇੱਕ ਮੁਲਾਜ਼ਮ ਤਨਖਾਹ ਚੌਦਾਂ ਹਜ਼ਾਰ ਰੁਪਏ ਮਹੀਨੇ ਦਾ ਫਰਕ ਪੈਂਦਾ ਜੀ। ਜੇ ਛੇਵਾਂ ਪੇ ਕਮਿਸ਼ਨ ਲਾਗੂ ਹੁੰਦਾ ਤਾਂ ਚੌਦਾਂ ਹਜ਼ਾਰ ਤਨਖਾਹ ਵੱਧਦੀ ਆ, ਜੇ ਸੱਤਵਾਂ ਲਾਗੂ ਕੀਤਾ ਗਿਆ ਤਾਂ ਉਹਨਾਂ ਮੁਲਾਜ਼ਮ ਤਨਖਾਹ ਚੌਦਾਂ ਹਜ਼ਾਰ ਰੁਪਏ ਘਟ ਚੁੱਕੀ ਆ। ਬਾਕੀ ਪੁਰਾਣੀ ਪੈਨਸ਼ਨ ਦੀ ਬਹੁਤ ਵੱਡੀ ਮੰਗ ਆ, ਜਿਸ ਬਾਰੇ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਪੰਜਾਬ ਚੰਡੀਗੜ੍ਹ ਵਿੱਚ ਹੋਈਆਂ ਵੀ ਪੁਰਾਣੀ ਪੈਨਸ਼ਨ ਨੂੰ ਅਸੀਂ ਬਹਾਲ ਕਰਾਂਗੇ। ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਵੀ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਤੀ ਆ। ਸਰਕਾਰ ਨੂੰ ਲਗਭਗ ਪੌਣੇ ਚਾਰ ਸਾਲ ਤੋਂ ਉੱਪਰ ਸਮਾਂ ਹੋ ਚੁੱਕਿਆ, ਅਜੇ ਤੱਕ ਪੁਰਾਣੀ ਪੈਨਸ਼ਨ ਸਕੀਮ ਉਹ ਬਹਾਲ ਨਹੀਂ।